ਇਧਰ ਸੁਣੋ ਭਾਈ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਆ ਕਿਸ ਸੰਬੰਧ ਵਿੱਚ ਰੱਖੀ ਗਈ ਹੈ ਜੀ?
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਜ਼ਿਲ੍ਹਾ ਕਪੂਰਥਲੇ ਦੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਸਰਵਣ ਸਿੰਘ ਬਾਊਪੁਰ ਦੀ ਪ੍ਰਧਾਨਗੀ ਹੇਠ ਕੀਤੀ ਗਈ ਹੈ। ਇਹਦੇ ਵਿੱਚ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਫੈਸਲੇ ਕੀਤੇ ਗਏ ਆ ਕਿ ਦਿੱਲੀ ਜਿਹੜਾ ਸ਼ੰਭੂ ਮੋਰਚਾ ਲੱਗਾ ਹੋਇਆ ਵਾ, ਉਹਨੂੰ ਮਜ਼ਬੂਤ ਕਿਵੇਂ ਕਰਨਾ ਵਾ, ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਨੀਆਂ ਵਾ, ਉਹਦਾ ਪ੍ਰੋਗਰਾਮ ਪੂਰਾ ਕਰ ਲਿਆ ਗਿਆ। ਦਸ ਜੁਲਾਈ ਤੋਂ ਲੈ ਕੇ ਤੇਈ ਜੁਲਾਈ ਤੱਕ ਪਿੰਡ ਪੱਧਰ ਤੇ ਵੱਡੀਆਂ ਮੀਟਿੰਗਾਂ ਕਰਕੇ ਵੱਡੀ ਲਾਮਬੰਦ ਕੀਤੀ ਜਾਊਗੀ। ਮਜ਼ਦੂਰਾਂ ਦੀਆਂ ਕਮੇਟੀਆਂ ਬਣਾਉਣੀਆਂ ਹਰ ਪਿੰਡ 'ਚ, ਕਿਸਾਨਾਂ ਦੀਆਂ ਕਮੇਟੀਆਂ ਜਿੱਥੇ ਬਣੀਆਂ ਨਹੀਂ ਬਣੀਆਂ ਉੱਥੇ ਨਵੀਆਂ ਬਣਾਉਣੀਆਂ, ਨਾਲ ਬੀਬੀਆਂ ਦੀਆਂ ਕਮੇਟੀਆਂ ਤੇ ਨੌਜਵਾਨਾਂ ਦੀਆਂ ਕਮੇਟੀਆਂ ਬਣਾਉਣੀਆਂ। ਇਹ ਕਾਰਜ ਕੱਢਿਆ ਗਿਆ ਵਾ। ਤੇ ਇਸ ਦੇ ਨਾਲ ਜਿਹੜੇ ਮੀਟਰ ਆ, ਜਿਹੜੇ ਸਮਾਰਟ ਮੀਟਰ ਲੱਗ ਰਹੇ ਆ, ਜਿਹੜੇ ਲਾ ਰਹੇ ਆ ਨਿੱਜੀਕਰਨ ਦੀ ਨੀਤੀ ਤਹਿਤ ਕੇਂਦਰ ਸਰਕਾਰ ਦੀ, ਜੋ ਮੋਦੀ ਸਰਕਾਰ ਦੀ ਨੀਤੀ ਆ ਵੀ ਬਿਜਲੀ ਜਿਹੜੀ ਆ ਪੂਰੀ ਤਰ੍ਹਾਂ ਪ੍ਰਾਈਵੇਟ ਕਰਨੀ ਆ, ਕਾਰਪੋਰੇਟਾਂ ਦੇ ਹਵਾਲੇ ਕਰਨੀ ਆ, ਉਹਦੇ ਤਹਿਤ ਉਹ ਬਿਜਲੀ ਦੀ ਵੰਡ ਦਾ ਜਿਹੜਾ ਬਿਜਲੀ ਵੰਡ ਆ ਉਹ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਦੇਣ ਜਾ ਰਹੀ ਆ। ਤੇ ਬਿਜਲੀ ਐਕਟ ਦੋ ਹਜ਼ਾਰ ਤੇਈ ਜੋ ਸਟੈਂਡਿੰਗ ਕਮੇਟੀ ਕੋਲ ਪਿਆ ਉਹਨੂੰ ਉਹਨੂੰ ਲਾਗੂ ਕਰਨ ਦੀ ਤਿਆਰੀ ਆ। ਉਹ ਸਾਡੀ ਦੋਵਾਂ ਮੋਰਚਿਆਂ ਦੀ, ਜਿਹੜੇ ਮੋਰਚੇ ਸ਼ੰਭੂ, ਖਨੌਰੀ, ਰਤਨਪੁਰਾ ਤੇ ਡੱਬਵਾਲੀ ਬਾਰਡਰਾਂ ਦੇ ਚੌਹਾਂ ਥਾਂ ਤੇ ਚੱਲ ਰਹੇ ਆ, ਉਹ ਉਹਦੇ ਮੰਗ ਪੱਤਰ 'ਚ ਵੀ ਸ਼ਾਮਲ ਆ। ਉਹ ਵੀ ਅਸੀਂ ਜਿਹੜਾ ਵਾ ਉਹਦੇ ਤੇ ਵੀ ਲੜਾਈ ਲੜ ਰਹੇ ਆ ਤੇ ਨਾਲ ਹੀ ਜਿਹੜੇ ਪਿੰਡਾਂ 'ਚ ਸਮਾਰਟ ਮੀਟਰ ਲੱਗੇ ਆ ਉਹ ਲਾਹ ਕੇ ਐਸਡੀਓ ਦਫ਼ਤਰਾਂ ਸੁੱਟ ਕੇ ਆਵਾਂਗੇ ਤੇ ਗਾਂਹ ਇਹਨਾਂ ਨੂੰ ਲੱਗਣ ਨਹੀਂ ਦਿਆਂਗੇ। ਜੇ ਕੋਈ ਲਾਉਣ ਆਊਗਾ, ਸਾਰਾ ਸਾਰਾ ਪਿੰਡ ਉਹ ਮੀਟਰ ਲਾਉਣ ਆਏ ਬਿਜਲੀ ਅਧਿਕਾਰੀਆਂ ਦੇ ਘਿਰਾਓ ਕਰੂਗਾ। ਇਹ ਐਲਾਨ ਕਰਤਾ ਗਿਆ ਵਾ, ਬਿਲਕੁਲ ਉਹ ਮੀਟਰ ਕਿਸੇ ਕੀਮਤ ਤੇ ਨਹੀਂ ਲੱਗਣ ਦੇਣੇ। ਤੇ ਵੱਡੇ ਪੱਧਰ ਤੇ ਮਜ਼ਦੂਰਾਂ ਦੀਆਂ ਕਮੇਟੀਆਂ ਬਣਾਉਣੀਆਂ ਵਾ, ਨਾਲ ਮਜ਼ਦੂਰਾਂ ਦੇ ਵਿਹੜਿਆਂ 'ਚ ਗੱਲ ਕਰਨੀ ਆ ਵੀ ਜਿਹੜੀ ਇਕਿਆਸੀ ਕਰੋੜ ਏਕੜ ਜ਼ਮੀਨ ਆ ਪੂਰੇ ਦੇਸ਼ 'ਚ ਵਾਹੀਯੋਗ, ਉਹਦੇ ਵਿੱਚੋਂ ਸੱਠ ਕਰੋੜ ਵਾਹੀਯੋਗ ਆ ਤੇ ਇੱਕੀ ਕਰੋੜ ਜਿਹੜੀ ਉਹ ਬੰਜਰ ਆ। ਉਹ ਚੋਂ ਤੀਹ ਕਰੋੜ ਏਕੜ ਜਿਹੜੀ ਆ ਉਹ ਇੱਕ ਪਰਸੈਂਟ ਲੋਕਾਂ ਕੋਲ ਆ, ਜਿਹ 'ਚ ਰਜਵਾੜੇ ਆ, ਜ਼ਗੀਰਦਾਰ ਆ, ਸਰਮਾਏਦਾਰ ਆ, ਕਾਰਪੋਰੇਟ ਆ, ਜਿਹੜੇ ਰਾਜੇ ਵੋਟਾਂ ਨਾਲ ਬਣਾਏ ਅਸੀਂ ਕਿਸੇ ਪਾਰਟੀ ਦੇ ਹੋਣ, ਤੇ ਨਾਲ ਅਫਸਰਸ਼ਾਹੀ ਉਹਨਾਂ ਕੋਲ ਜ਼ਮੀਨ ਆ। ਉਹ ਜ਼ਮੀਨ ਸਾਰੀ ਜ਼ਬਤ ਕਰਕੇ, ਸਾਡੀ ਮੰਗ ਆ ਵੀ ਜ਼ਬਤ ਕੀਤੀ ਜਾਵੇ ਤੇ ਸਾਰੇ ਹਿੰਦੁਸਤਾਨ ਦੇ ਤੇ ਪੰਜਾਬ ਦੇ ਜਿਹੜੇ ਬੇਜ਼ਮੀਨੇ ਆ ਉਹਨਾਂ ਨੂੰ ਪੰਜ ਪੰਜ ਕਿੱਲੇ ਜ਼ਮੀਨ ਦਿੱਤੀ ਜਾਵੇ। ਇਹ ਵੀ ਮਜ਼ਦੂਰਾਂ ਦੇ ਵਿਹੜਿਆਂ 'ਚ ਜਾ ਕੇ ਗੱਲ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਤਿੰਨ ਜਿਹੜੇ ਤਿੰਨ ਕਾਨੂੰਨ ਜਿਹੜੇ ਲੋਕ ਵਿਰੋਧੀ ਤਿੰਨ ਕਾਨੂੰਨ ਜਿਹੜੇ ਆ ਮੋਦੀ ਸਰਕਾਰ ਨੇ ਪਾਸ ਕਰਕੇ ਇੱਕ ਜੁਲਾਈ ਤੋਂ ਲਾਗੂ ਕੀਤੇ ਆ ਕੱਲ੍ਹ ਤੋਂ, ਉਹ ਸਾਰੇ ਲੋਕ ਵਿਰੋਧੀ ਆ। ਉਹ ਬਸਤੀਵਾਦੀ ਜਿਹੜੇ ਆ, ਬਸਤੀਵਾਦੀ ਕਾਨੂੰਨਾਂ ਤੋਂ ਵੀ ਅਗਲੀ ਗੱਲ ਆ, ਜਿਹਦੇ ਤੇ ਬਿਲਕੁਲ ਉਹ ਆਵਾਜ਼ ਬੰਦ ਕਰਨ ਵਾਲੇ ਬੰਨੇ ਜਾ ਰਹੇ ਆ ਕਿ ਕੋਈ ਜਿਹੜਾ ਵਾ ਉਹ ਆਪਣੀ ਗੱਲ ਆਵਾਜ਼ ਆਪਣੇ ਮਸਲੇ ਦੀ ਜਾਂ ਆਪਣੀ ਮੰਗ ਦੀ ਜਾਂ ਆਪਣੀ ਕਿਸੇ ਮੁਸੀਬਤ ਦੀ ਗੱਲ ਸਰਕਾਰ ਗੜੀ ਉਠਾ ਹੀ ਨਾ ਸਕੇ, ਤੇ ਉਹਦੇ ਉਹਦੇ ਉਹਦਾ ਗਲਾ ਘੁੱਟਣ ਵਾਸਤੇ ਤੇ ਉਹਨੂੰ ਜਿਹੜਾ ਵਾ ਲੰਮਾ ਸਮਾਂ ਜੇਲ੍ਹਾਂ ਸੁੱਟਣ ਵਾਸਤੇ ਉਹ ਕਾਨੂੰਨ ਉਹਨਾਂ ਨੇ ਪਾਸ ਕੀਤੇ ਆ। ਉਹ ਸਾਡੀ ਮੰਗ ਆ ਵੀ ਉਹ ਜਿਹੜੇ ਤਿੰਨੇ ਕਾਨੂੰਨ ਆ ਉਹ ਤੁਰੰਤ ਜਿਹੜੀ ਆ ਕੇਂਦਰ ਸਰਕਾਰ ਵਾਪਸ ਲਵੇ। ਇਹਦੇ ਖਿਲਾਫ ਵੀ ਅਸੀਂ ਜਿਹੜਾ ਵਾ ਤਕੜਾ ਜਿਹੜਾ ਜਹਾਦ ਆ, ਤਕੜਾ ਸੰਘਰਸ਼ ਆ, ਉਹ ਵਿੱਢਾਂਗੇ। ਅੱਠ ਅੱਠ ਜੂਨ ਅੱਠ ਜੁਲਾਈ ਨੂੰ ਅੱਠ ਜੁਲਾਈ ਨੂੰ ਦੇਸ਼ ਭਰ ਦੇ ਵਿੱਚ ਭਾਜਪਾ ਦੇ ਜਿਹੜੇ ਦੋ ਸੌ ਇਕਤਾਲੀ ਪਾਰਲੀਮੈਂਟ ਮੈਂਬਰ, ਉਹਨਾਂ ਨੂੰ ਛੱਡ ਕੇ ਉਹਨਾਂ ਨੂੰ ਅਸੀਂ ਮੰਗ ਪੱਤਰ ਨਹੀਂ ਦੇਣੇ, ਕਿਉਂਕਿ ਉਹ ਤੇ ਕਿਸਾਨ ਵਿਰੋਧੀ ਜਾਂ ਨੀਤੀਆਂ ਬਣਾ ਰਹੇ, ਕਾਰਪੋਰੇਟ ਪੱਖੀ ਨੀਤੀਆਂ ਬਣਾ ਰਿਹਾ। ਬਾਕੀ ਵੀ ਭਾਵੇਂ ਉਸ ਤਰ੍ਹਾਂ ਦੇ ਹੀ ਆ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੀਆਂ ਨੀਤੀਆਂ, ਉਹ ਵੀ ਉਹਨਾਂ ਦੇ ਨਾਲ ਰਲਦੀਆਂ ਮਿਲਦੀਆਂ, ਪਰ ਫਿਰ ਵੀ ਜਿਹੜੇ ਵਿਰੋਧੀ ਪਾਰਟੀਆਂ ਦੇ ਆ ਜਿਹੜੇ ਐਮਪੀ ਬਣੇ ਹੋਏ ਆ, ਉਹਨਾਂ ਸਾਰਿਆਂ ਨੂੰ ਬਾਰਾਂ ਮੰਗਾਂ ਦਾ ਮੰਗ ਪੱਤਰ ਐਮਐਸਪੀ ਗਰੰਟੀ ਕਾਨੂੰਨ ਦੇ ਸਮੇਤ ਆਪਣਾ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਉਣ ਦੀ ਗੱਲ ਹੈ ਜਾਂ ਭਾਰਤ ਦੀ, ਤੇ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਨ ਦੀ ਆ, ਕਿਸਾਨਾਂ ਦਾ ਕਰਜ਼ਾ ਖਤਮ ਕਰਨ ਦੀ ਮੰਗ ਆ, ਉਹ ਜਿੰਨੀਆਂ ਵੀ ਮੰਗਾਂ ਹੈਗੀਆਂ ਉਹ ਸਾਰੀਆਂ ਮੰਗਾਂ ਜਿਹੜੀਆਂ ਬਾਰਾਂ ਦੀਆਂ ਬਾਰਾਂ ਮੰਗਾਂ ਵਾ, ਉਹ ਮੰਗ ਪੱਤਰ ਸਾਰੇ ਐਮਪੀਆਂ ਨੂੰ ਭਾਜਪਾ ਤੋਂ ਬਗੈਰ ਜਿੰਨੇ ਐਮਪੀ ਦੂਜੀਆਂ ਪਾਰਟੀਆਂ ਦੇ ਆ ਉਹਨਾਂ ਨੂੰ ਦਿੱਤੇ ਜਾਣਗੇ ਦੇਸ਼ ਭਰ 'ਚ ਤੇ ਪੰਜਾਬ 'ਚ ਦਿੱਤੇ ਜਾਣਗੇ। ਤੇ ਉਹ ਤਾਂ ਜੋ ਪਾਰਲੀਮੈਂਟ ਜਿਹੜਾ ਸੈਸ਼ਨ ਚੱਲਣਾ ਵਾ, ਜਿਹੜਾ ਅਗਾੜੀ ਬਜਟ ਦਾ ਸੈਸ਼ਨ ਚੱਲਣਾ ਵਾ, ਮੌਨਸੂਨ ਸੈਸ਼ਨ, ਉਹਦੇ ਵਿੱਚ ਉਹ ਆਪਣੀ ਜਿਹੜੀ ਆਵਾਜ਼ ਕਿਸਾਨਾਂ ਦੀ ਉਠਾ ਸਕਣ। ਉਠਾਉਂਦੇ ਕਿ ਨਹੀਂ ਉਠਾਉਂਦੇ ਅਗਲੀ ਗੱਲ ਆ ਉਹਨਾਂ ਤੇ ਹੋਊਗੀ। ਆਹੀ ਮੰਗ ਪੱਤਰ ਦੇ ਕੇ ਮੰਗ ਕਰਾਂਗੇ ਕਿ ਉੱਥੇ ਸਾਡੀ ਆਵਾਜ਼ ਜੇ ਤੁਸੀਂ ਲੋਕਾਂ ਦੇ ਜੋ ਪਤਾ ਲੱਗੇ ਤੁਹਾਨੂੰ ਲੋਕਾਂ ਦਾ ਵਾ, ਤੇ ਜਾ ਕੇ ਉੱਥੇ ਜਿਹੜੀ ਆ ਜੋ ਸਾਡੀਆਂ ਮੰਗਾਂ ਵਾ ਉਹਨਾਂ ਦੀ ਆਵਾਜ਼ ਉਠਾਓ। ਤੇ ਉਹਦੇ ਲਈ ਜ਼ਿਲ੍ਹਾ ਫਿਰੋਜ਼ ਜ਼ਿਲ੍ਹਾ ਆਪਣੇ ਨੇ ਕਪੂਰਥਲੇ ਨੇ ਫੈਸਲਾ ਕਰ ਲਿਆ ਵਾ ਕਿ ਸੀਚੇਵਾਲ ਜੋ ਰਾਜ ਸਭਾ ਦੇ ਮੈਂਬਰ ਆ, ਇਹ ਸੁਲਤਾਨਪੁਰ ਲੋਧੀ ਆ, ਉਹ ਉਹਨਾਂ ਦੇ ਘਰ ਦਾ ਘਿਰਾਓ ਕਰਕੇ ਜਾਂ ਜਿੱਥੇ ਵੀ ਉਹ ਰਹਿੰਦੇ ਜਿੱਥੇ ਵੀ ਉਹ ਰਹਿੰਦੇ ਆ ਕੁਟੀਆ ਤੇ ਜਾਂ ਜਿੱਥੇ ਵੀ ਰਹਿੰਦੇ ਆ ਉਹਦਾ ਘਿਰਾਓ ਉੱਥੇ ਉੱਥੇ ਧਰਨਾ ਲਾ ਕੇ ਤੇ ਸੈਂਕੜੇ ਕਿਸਾਨ ਮਜ਼ਦੂਰ ਬੀਬੀਆਂ ਜਿਹੜੇ ਆ ਉਹ ਆਪਣਾ ਮੰਗ ਪੱਤਰ ਦੇਣਗੇ ਤੇ ਆਪਣਾ ਸੰਘਰਸ਼ ਜਿਹੜਾ ਹੋਰ ਤੇਜ਼ ਕਰਨਗੇ। ਤੀਹ ਜੁਲਾਈ ਨੂੰ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਕਪੂਰਥਲੇ ਜ਼ਿਲ੍ਹੇ ਤੋਂ ਆਪਣੀ ਵਾਰੀ ਦੇ ਅਨੁਸਾਰ ਸ਼ੰਭੂ ਮੋਰਚੇ ਵੱਲ ਰਵਾਨਾ ਹੋਣਗੇ ਤੇ ਚੜ੍ਹਦੀ ਕਲਾ ਨਾਲ ਮੋਰਚਾ ਚਲਾਉਣਗੇ। ਮੋਰਚਾ ਸਾਡੀ ਜ਼ਿੰਦਗੀ ਆ, ਅਸੀਂ ਪੰਜ ਸਾਲ ਚਲਾਉਣਾ ਵਾ, ਹਰ ਹਾਲਤ ਜਿੱਤਣਾ ਵਾ ਤੇ ਜਿੱਤ ਤੱਕ ਲੜਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।